ਤੁਹਾਨੂੰ ਨਾ ਕੀਆ ਤੁਹਾਡਾ ਭਾਈ ਚਮਕੌਰ ਸਿੰਘ ਬਈ ਪੱਤਰ ਮੱਖਣ ਕਹਿੰਦੇ ਆ ਤੈਨੂੰ ਹਾਂ ਹਾਂ ਇੱਕ ਤੁਹਾਡਾ ਆਧਾਰ ਕਾਰਡ ਲਾ ਕੇ ਖਨੋਰੀ ਮੋਰਚੇ ਤੋਂ ਟਰਾਲੀ ਲੈ ਕੇ ਗਿਆ ਸੀ ਕੋਈ ਜਿਹੜਾ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਉਹਦੀ ਬਕਾਇਦਾ ਫੋਟੋ ਲੱਗੀ ਹੋਈ ਹੈ ਕਿਵੇਂ ਹੋਇਆ ਇਹ ਸਾਰਾ ਕੁਝ ਤੁਸੀਂ ਉਹਨੂੰ ਆਧਾਰ ਕਾਰਡ ਕਿਵੇਂ ਭੇਜਿਆ ਇਹਦੇ ਬਾਰੇ ਜਾਣਕਾਰੀ ਦਿਓ ਦੇਖੋ ਸਾਡੇ ਤੇ ਇਹ ਤਾਂ ਇਹ ਗੱਲ ਇਹ ਹੋਈ ਜੀ ਇਹ ਬੰਦੇ ਨੇ ਕਰਿਆ ਮੈਨੂੰ ਫੋਨ ਹਾਂਜੀ ਮੈਂ ਸੀ ਬੀਜੀ ਭਰਤਪਾ ਰਹੇ ਸੀਗਾ ਹਾਂਜੀ ਤੇ ਫੋਨ ਕਰੀ ਗਿਆ ਤੇ ਚਲੋ ਮੈਂ ਨਹੀਂ ਚੱਕਿਆ ਫਿਰ ਇਹਨੇ ਕੀਤਾ ਮੇਰੇ ਜਦੋਂ ਰਾਤ ਇਹਦੀ ਇਹ ਵੀਡੀਓ ਵਾਇਰਲ ਹੋਈ ਹੈ ਨਾ ਜੀ ਹਾਂਜੀ ਹੁਣ ਤੁਸੀਂ ਉਹ ਬੰਦਾ ਵੀ ਆਪਣੇ ਕੋਲ ਹੀ ਬੈਠਾ ਵੀਰਾ ਥੋੜੀ ਉਹਦੇ ਨਾਲ ਵੀ ਗੱਲ ਕਰਾ ਦਨਾ ਹਾਂਜੀ ਤੇ ਫਿਰ ਉਹਦੇ ਤੋਂ ਕਿਵੇਂ ਲਿਆ ਹਾਂਜੀ ਤੇ ਉਹਦੇ ਤੋਂ ਪਹਿਲਾਂ ਤਾਂ ਸਾਨੂੰ ਦੱਸਿਆ ਵੀ ਮੈਂ ਘੋੜਾ ਵੇਚਦਾ ਹਾਂਜੀ ਠੀਕ ਹੈ ਜੀ ਫਿਰ ਮੈਂ 6.5 ਲੱਖ ਦਾ ਘੋੜਾ ਵੇਚਦਾ ਤੁਹਾਨੂੰ ਸਵੇਰੇ ਫੋਨ ਕਰਕੇ ਹਾਂਜੀ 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 ਸਵੇਰੇ 9:30 ਤੋਂ ਬਾਅਦ ਦੁਬਾਰੇ ਕਾਲ ਕੀਤੀ ਫਿਰ ਪਰ ਅਗਲੇ ਉਸੇ ਦਿਨ ਦੀ ਗੱਲ ਦੱਸਦਾ ਸਾਨੂੰ ਸੋਰੀ ਮੇਰੀ ਗੱਲ ਪਹਿਲਾਂ ਹਾਂਜੀ ਬੰਦਾ ਕਹਿੰਦਾ ਪਿਆ ਕਰਕੇ ਮੈਂ ਘੋੜਾ ਵੇਚਦਾ ਮੱਖਣਾ ਹੂੰ ਮੈਂ ਅਸੀਂ ਵਧਾਈਆਂ ਦਿੱਤੀਆਂ ਵੀ ਚਲੋ ਚੰਗੀ ਗੱਲ ਹੈ ਵਧੀਆ ਪੈਸੇ ਵਿਟਾ ਗਿਆ ਹਾਂਜੀ ਫੇਰ ਬੰਦੇ ਨੇ ਸਾਨੂੰ ਦੁਪਹਿਰੇ ਫੋਨ ਲਾਇਆ ਫੇਰ ਨਾ ਸੋਰੀ ਫੇਰ ਮੇਰੇ ਨਾਲ ਇਹ ਗੱਲ ਕਰਕੇ ਫੇਰ ਆਪਣਾ ਜਿਹੜਾ ਮਣੀ ਖਾਲਸਾ ਆਰਡਰ ਸਾਈਟ ਦੇ ਅੱਗੇ ਤੋਂ ਬਾਈ ਘੋੜੀਆਂ ਰੱਖਦਾ ਹਾਂਜੀ ਉਹਨੂੰ ਫੋਨ ਕੀਤਾ ਕਹਿੰਦਾ ਐ ਕਰਕੇ ਫਲਾਨਾ ਬੰਦਾ ਮੈਨੂੰ ਉਹਦਾ ਨੰਬਰ ਦੇਈ ਉਹ ਵੀ ਸਾਡੇ ਸਰਕਲ ਚ ਹੀ ਆਪਣਾ ਰਿਸ਼ਤੇਦਾਰ ਹੈ ਬੰਦਾ ਉਹ ਵੀ ਘੋੜੀਆਂ ਰੱਖਦਾ ਹਾਂਜੀ ਹੋ ਸਕਦਾ ਹੈ ਉਹਦਾ ਨੰਬਰ ਮੰਗ ਕੇ ਉਹਦੇ ਤੋਂ ਵੀ ਧਾਰ ਗਾੜੀ ਮੰਗਦਾ ਹੋਵੇ। ਹਾਂਜੀ। ਠੀਕ ਹੈ ਜੀ। ਇਹਨੇ ਨੰਬਰ ਮਣੀ ਦੇਤਾ ਸੀ ਤੋਗੇ ਨਾ? ਹੂੰ। ਦੇਤਾ ਸੀਗਾ। ਇਹਨੇ ਨੰਬਰ ਭੇਜਤਾ ਜੀ ਉਹਨੂੰ। ਹਾਂਜੀ। ਆਪਣੇ ਉਹ ਬੰਦੇ ਦਾ ਜਿਹੜੇ ਦਾ ਇਹਨੇ ਨੰਬਰ ਮੰਗਿਆ। ਹਾਂਜੀ। ਉਹਦੇ ਦਾ ਅਸੀਂ ਹਜੇ ਉਹਨੂੰ ਪੁੱਛਿਆ ਨਹੀਂ ਵੀ ਤੈਨੂੰ ਕਾਲ ਆਈ ਕਿ ਨਹੀਂ ਆਈ। ਫੇਰ ਇਹਨੇ ਮਣੀ ਨਾਲ ਵੀ ਮਣੀ ਨਾਲ ਵੀ ਦੱਸਿਆ ਕੋੜਾ ਵੇਚਿਆ। ਪਰ ਫਿਰ ਇਸ ਤੋਂ ਬਾਅਦ ਫਿਰ ਇਹਨੇ ਮੈਨੂੰ ਫੋਨ ਲਾਇਆ ਉਦੋਂ ਅਸੀਂ ਭਰਤ ਪਾਰੇ ਸੀਗੇ ਠੀਕ ਉਦੋਂ ਮੇਰੇ ਤੋਂ ਨਹੀਂ ਚੱਕਿਆ ਗਿਆ ਫੋਨ ਫਿਰ ਮੈਂ ਦੁਪਹਿਰੇ ਜਦੋਂ ਚਾਹ ਪਾਣੀ ਪੀ ਲੀ ਅਕਸਰ ਨੂੰ ਕੋਈ ਤਾਂ ਉੱਤਰਦਿਆ ਪਰ ਟਰੈਕਟਰ ਕੋਲ ਹਾਂਜੀ ਹਾਂਜੀ ਫਿਰ ਮੈਂ ਜੁਗਦੀ ਦੀਆਂ ਕਾਲਾਂ ਦੇਖੀਆਂ ਬੰਦੇ ਦੀਆਂ ਤੇ ਮੈਨੂੰ ਕਹਿੰਦਾ ਵੀ ਐ ਕਰਕੇ ਮੱਖਣ ਆਧਾਰ ਕਾਰਡ ਭੇਜੀ ਹਾਂਜੀ ਸਾਡੇ ਚਿੱਤ 'ਚ ਇਹ ਹੋ ਗਿਆ ਵੀ ਹੋ ਸਕਦਾ ਬੰਦੇ ਨੇ ਕੋਈ ਘੋੜਾ ਵੇਚਿਆ ਹਾਂਜੀ ਠੀਕ ਆਪਣਾ ਘੋੜੇ ਦੇ ਕੋਈ ਪੈਸੇ ਪੂਸੇ ਜਿਵੇਂ ਲਾ ਲਓ ਹਨਾ ਕਿਸੇ ਵੀ ਇਹ ਸਰਕਲ ਲਈ ਬੰਦੇ ਨੇ ਕਿ ਉਹ ਪਵਾਇਆ ਹੋਣਾਗਾ ਵੀ ਆਧਾਰ ਕਾਰਡ ਵਗੈਰਾ ਮੰਗਿਆ ਹੋਣਾ ਸਾਡੇ ਤੋਂ ਬਿਲਕੁਲ ਤੇ ਫਿਰ ਇਸ ਨੇ ਜਦੋਂ ਆਧਾਰ ਕਾਰਡ ਸਾਡੇ ਤੋਂ ਮੰਗਾ ਲਿਆ ਹਾਂਜੀ ਅੱਛਾ ਅਸੀਂ ਪਰਪੇ ਕਰਕੇ ਸਾਡੇ ਨਾਲ ਬਹੁਤ ਟਾਈਮ ਦਾ ਇਹਦਾ ਨਾਲ ਲਿੰਕ ਸੀਗਾ ਜੀ ਹਾਂਜੀ ਹਾਂਜੀ ਸਾਰੇ ਇਸ ਨੇੜੇ ਤੇ ਸਾਰੇ ਪਿੰਡ ਜਾਣਦੇ ਨੇ ਵੀ ਇਹ ਘੋੜੀਆਂ ਰਹਿੰਦਾ ਵੀ ਸਾਡੇ ਕੋਲੇ ਸਾਰਿਆਂ ਕੋਲੇ ਆਉਂਦਾ ਜਾਂਦਾ ਠੀਕ ਠੀਕ ਤੇ ਫਿਰ ਇਸ ਬੰਦੇ ਨੇ ਲੈ ਕੇ ਆਧਾਰ ਕਾਰਡ ਪੁੱਛਿਆ ਤਾਂ ਆਪਾਂ ਨਹੀਂ ਜੀ ਪਰਪੇ ਚ ਜਿਵੇਂ ਤੁਸੀਂ ਲਾ ਲਓ ਆਪਦੇ ਸਰਕਲ ਜਿਹਦੇ ਨਾਲ ਤੁਹਾਡਾ ਮੋਬਾਈਲ ਹੈ ਓਹ ਠੀਕ ਤੁਸੀਂ ਆਧਾਰ ਕਾਰਡ ਭੇਜਤਾ ਠੀਕ ਹੈ ਹਾਂ ਆਪਾਂ ਕਹਾਂਗੇ ਯਾਰ ਵੀ ਮੁਲਾਜ਼ਮ ਬੰਦਾ ਹੈ ਨਾ ਵੀ ਇਹ ਗਲਤ ਕਰੂਗਾ ਆਪਣੀ ਚੱਕੀ ਆਉਣੀ ਜਾਨੀ ਇਹ ਬੰਦੇ ਦੀ ਹੋਰ ਵਾਲੇ ਸਰਕਲ ਕਰਕੇ ਹਾਂਜੀ ਮੇਲਿਆਂ ਦੇ ਇਕੱਠੇ ਹੁੰਨੇ ਆ ਹੋਰ ਉਰਾਂ ਪਰਾਂ ਹਾਂਜੀ ਹਾਂਜੀ ਵੀ ਯਾਰ ਨਹੀਂ ਗਲਤ ਇਸਤੇਮਾਲ ਕਰਦਾ ਵੀ ਆਪੇ ਨਾਲ ਇੰਨੀ ਹੈ ਹਾਂਜੀ ਵੀ ਜੇ ਆਪਾਂ ਬੰਦੇ ਨੂੰ ਪੁੱਛਦੇ ਵੀ ਹਾਂ ਯਾਰ ਆਪਣੇ ਤਾਂ ਇੱਕ ਤਾਂ ਉ ਵੀ ਵੱਡਾ ਇੱਕ ਮੁਲਾਜ਼ਮ ਹੈ ਯਾਰ ਬੰਦਾ ਗਿਲਟ ਫੀਲ ਕਰੂਗਾ ਨਾ ਵੀ ਬੰਦੇ ਨੇ ਯਾਰ ਮੈਨੂੰ ਭੇਜ ਕੇ ਹਾਂਜੀ ਪੁੱਛ ਕਿਉਂ ਰਿਹਾਗਾ ਹਾਂਜੀ ਚਲੋ ਆਪਾਂ ਕੀਤਾ ਹੋਈ ਨਿਬੜੀ ਫਿਰ ਇਹਨੇ ਦਵਾਰੇ ਆਪਣੇ ਖਾਲਸਾ ਜੀ ਨੂੰ ਫੋਨ ਲਾਇਆਗਾ ਫੈਦੇ ਵਾਲੇ ਵਾਲ ਨੂੰ ਹਾਂਜੀ ਫਿਰ ਉਹਨੂੰ ਕਿਹਾ ਉਹ ਵੀ ਬੰਦਾ ਆਪਣਾ ਖੇਤੀਬਾੜੀ ਵਾਲਾਗਾ 40 45 ਕਿਆਂ ਦੀ ਖੇਤੀ ਕਰਦਾ ਫੈਦੇ ਵਾਲੀ ਦੱਸ ਦਿਓ ਪਹਿਲਾਂ ਤੁਹਾਨੂੰ ਲੈ ਲਿਆ ਫਿਰ ਉਹ ਉੱਥੇ ਆਧਾਰ ਕਾਰਡ ਵਰਤਦਾ 6 15 ਤੇ ਜਿਵੇਂ ਸਾਡੇ ਕੋਲ ਸਕਰੀਨਸ਼ਾਟ ਫਿਰ ਇਵੇਂ ਜਦੋਂ ਮੈਨੂੰ ਆਧਾਰ ਕਾਰਡ ਬਾਰੇ ਬੋਲਿਆ ਮੈਂ ਚੱਲ ਮੈਂ ਭੇਜ ਦਿੰਦਾ ਵੀਰ ਫਿਰ ਉਹ ਵੀ ਆਧਾਰ ਕਾਰਡ ਇਹਨੂੰ ਮੈਂ ਸ਼ਾਮ ਨੂੰ ਭੇਜਿਆ ਦੁਪਹਿਰ ਹੀ ਗੱਲ ਹੋਈ ਫਿਰ ਇਹਦਾ ਫਿਰ ਫਿਰ ਮੈਨੂੰ ਫੋਨ ਆਇਆ ਕਿਉਂਕਿ ਮੈਂ ਮਸ਼ੀਨ ਲੱਗੀ ਮੈਂ ਕੰਮ ਛੱਡ ਕੇ ਆ ਨਹੀਂ ਸਕਦਾ ਸੀਗਾ ਹੂੰ ਆਪਦੇ ਘਰੇ ਅੱਗੇ ਜੀ ਨੂੰ ਅਧਾਰ ਕਾਰਡ ਭੇਜਾਂ ਮਸ਼ੀਨ ਖੜਤੀ ਸੀ ਦੋ ਜਣੇ ਚਲਾਉਣ ਵਾਲੇ ਸੀਗੇ ਹੂੰ ਚਲੋ ਮੈਂ ਆਇਆ ਵੇਚ ਦੀ ਸ਼ਾਮ ਨੂੰ ਆ ਕੇ ਵੇਚ ਦੀ ਟਾਈਮ ਕੱਢ ਕੇ 6:15 ਤੇ ਇਹਨੂੰ ਮੈਂ ਭੇਜਤਾ ਬਿਲਕੁਲ ਠੀਕ ਜਦੋਂ ਭੇਜਿਆ ਬਾਈ ਜੀ ਇਹ ਬੰਦੇ ਨੇ 6:15 ਤੇ ਨਾਲ ਦੀ ਨਾਲ ਸੀਨ ਕਰਕੇ 6:29 ਤੇ ਵੀਡੀਓ ਕਾਲ ਕੀਤੀ ਵੀਡੀਓ ਕਾਲ ਕੀਤੀ ਹਾਂ ਮੈਂ ਭੇਜਨਸਾਰ ਇਹ ਬੰਦੇ ਨੂੰ ਉਹ ਟਰੈਕਟਰ ਤੇ ਜਾ ਕੇ ਜੜ ਗਿਆ। ਹੂੰ। ਉਥੇ ਕੁਦਰਤੀ ਰੱਬੋਂ ਕਿਸਮਤ ਚੰਗੀ ਮੈਂ ਟਰੈਕਟਰ ਚਲਾਉਣ 'ਚ ਬੀਜੀ ਸੀ ਖੜਕੇ 'ਚ ਮੈਨੂੰ ਵਾਈਬ੍ਰੇਸ਼ਨ ਤਾਂ ਜ਼ਰੂਰ ਹੋਈ ਪਰ ਮੈਂ ਟਰੈਕਟਰ ਤੇ ਬੀਜੀ ਹੋਣ ਕਰਕੇ ਵੀਡੀਓ ਕਾਲ ਨਹੀਂ ਚੱਕ ਪਾਇਆ। ਹੂੰ। ਠੀਕ ਹੈ। ਇਹਨੇ ਬੰਦੇ ਨੇ ਸ਼ਿਆ ਹੁਸ਼ਿਆਰੀ ਨਾਲ ਮੈਨੂੰ ਵੀਡੀਓ ਕਾਲ ਵੀ ਲਾਈ। ਠੀਕ ਹੈ। ਵੀ ਮੈਂ ਆਪ ਦਾ ਇੰਤਜ਼ਾਮ ਪੱਕਾ ਕਰ ਲਾਂ ਕੋਈ ਲਿਹਾਜ ਨਹੀਂ ਕੋਈ ਕੁਝ ਨਹੀਂ ਵੀ ਮੇਰੇ ਤੇ ਗੱਲ ਆਉਂਦੀ ਹੈ ਮੇਰੀ ਬੇਇੱਜ਼ਤੀ ਹੋ ਮੇਰੀ ਜੌਬ ਜਾਊਗੀ। ਹੂੰ। ਵੀ ਆਪਾਂ ਹੁਣ ਕੋਈ ਲਹਤ ਜਾਣੀ ਸੋਚਨੇ ਜਿਹੜੀ ਹੋਊਗੀ ਹੋਊਗੀ ਹੂੰ ਜੀ ਆਪਾਂ ਉਹ ਬੰਦੇ ਨੂੰ ਵਸਾਈਏ ਬਸ ਹੂੰ ਇਹ ਬੰਦੇ ਨੇ ਉਸ ਟੀਚੇ ਨਾਲ ਤੁਹਾਨੂੰ ਵੀਡੀਓ ਕਾਲ ਕੀਤੀ ਜਦੋਂ ਆਪਾਂ ਵੀਡੀਓ ਕਾਲ ਚੱਕੀ ਨਹੀਂ ਹੂੰ ਚਲੋ ਰੱਬੋ ਹੀ ਨਹੀਂ ਚੱਕੀ ਹੂੰ ਜੀ ਹੋਣ ਕਰਕੇ ਜੇ ਕਿਤੇ ਉੱਚ ਬੈਠਾ ਹੁੰਦਾ ਜੀ ਮੈਂ ਫੇਰ ਮੇਰੇ ਤੋਂ ਚੱਕੀ ਵੀ ਜਾਣੀ ਸੀ ਯਾਰ ਬੰਦੇ ਨੇ ਵੀ ਵੀਡੀਓ ਬੋਲ ਲਈ ਇਹ ਬਦ ਨਹੀਂ ਗਿਆ ਹੁੰਦਾ ਹੀ ਆਪਾਂ ਚੱਕੀ ਲੈਣੇ ਆ ਜਦੋਂ ਅਸੀਂ ਜਦੋਂ ਕਹਾਣੀ ਦੇ ਹੀ ਨਹੀਂ ਪਤਾ ਤੁਹਾਨੂੰ ਕਹਾਣੀ ਦਾ ਪਤਾ ਹੁੰਦਾ ਪਹਿਲੀ ਗੱਲ ਬਈ ਆਪਾਂ ਅਧਾਰ ਕਾਟ ਭੇਜਦੀ ਨਹੀਂ ਸੀਗੇ ਫਿਰ ਤੁਹਾਨੂੰ ਪਤਾ ਕਦੋਂ ਲੱਗਦਾ ਹੈ ਵੀ ਆਹ ਕੁਝ ਕਾਪ ਪਹਿਲ ਲੱਗ ਗਿਆ ਜੀ 24 ਤਰੀਕ ਨੂੰ ਬੰਦੇ ਨੇ ਸਵੇਰੇ ਫੋਨ ਕੀਤਾ ਜਦੋਂ ਇਹਦੇ ਉਧਰੋਂ ਡੰਡਾ ਚੜ ਗਿਆ ਹੂੰ ਫਿਰ ਇਹਨੇ ਬਚਣ ਲਈ ਕਹਿੰਦਾ ਕਿ ਵੀ ਐਂ ਕਰਕੇ ਆਹ ਗੱਲ ਬਣ ਗਈ ਤੇ ਤੁਸੀਂ ਥੋੜੇ ਆਏ ਮੇਰੇ ਗਲੋਂ ਗਲਾਮਾ ਲੱਥਦਾ ਤੁਸੀਂ ਕਹਿ ਦੋ ਅਸੀਂ ਵੀਡੀਓ ਕਾਲ ਕਰੀ ਸੀਗੀ ਤੇ ਚਾਰ ਬੰਦੇ ਤੁਸੀਂ ਲੈ ਕੇ ਆਇਓ ਫਿਰ ਇਹਵੇਂ ਬੰਦੇ ਨੇ ਮੇਰੇ ਰਿਸ਼ਤੇਦਾਰੀਆਂ ਚ ਵੀ ਤੇ ਸਰਕਲ ਚ ਵੀ ਫੋਨ ਕੀਤਾ ਕਿ ਤੁਸੀਂ ਇਕੱਠੇ ਹੋ ਕੇ ਆਓ ਆਹ ਗੱਲ ਬਣ ਗਈ ਤੁਸੀਂ ਆ ਕੇ ਚਾਰ ਬੰਦੇ ਕਹਿਓ ਵੀ ਹਾਂ ਸਾਡੀ ਟਰਾਲੀ ਸੀਗੀ ਅਸੀਂ ਇਹਨੂੰ ਫੋਨ ਕੀਤਾ ਵੀ ਤੂੰ ਟਰਾਲੀ ਲੈ ਜਾ ਕੇ ਜੇ ਅਸੀਂ ਬੀਜੀ ਆ ਅਸੀਂ ਗੱਲ ਹਾਂ ਕਿਉਂਕਿ ਜਦੋਂ ਇਹ ਮੈਨੂੰ ਫੋਨ ਕਰ ਰਿਹਾ ਸੀ ਇਹਨੂੰ ਕਹਿਦਾ ਸੀ ਨਾ ਵੀ ਵੀਰ ਮੈਂ ਬੀਜੀ ਆ ਮੈਂ ਟਰੈਕਟਰ ਤੇ ਬੈਠਾ ਪਰ ਦੁਬਾਰਾ ਇਹਨੇ ਚਮਕੌਰ ਚਮਕੌਰ ਭਾਈ ਇੱਕ ਇੱਕ ਗੱਲ ਕੱਟ ਰਿਹਾ ਤੁਸੀਂ ਉਹ ਵੀਡੀਓ ਵੀ ਦੇਖੀ ਹੋ ਜਿਹੜੀ ਜਦੋਂ ਇਹ ਕਿਸਾਨ ਜਿਹੜੇ ਕਿਸਾਨ ਟਰਾਲੀ ਦੇ ਮਾਲਕ ਇਹਨੂੰ ਮਿਲਦੇ ਨੇ ਬੁਲਾਉਂਦੇ ਨੇ ਤਾਂ ਉਹਦੇ ਤੁਹਾਨੂੰ ਵੀ ਗਾਲਾਂ ਕੱਢ ਰਿਹਾ ਕਹਿੰਦਾ ਮੈਨੂੰ ਉਹ ਬੰਦਿਆਂ ਨੇ ਵੀ ਮੈਨੂੰ ਕਹਿੰਦਾ ਉਹਨਾਂ ਨੇ ਮੈਂ ਵੀਡੀਓ ਕੰਮ ਤੇ ਦਿਖਾਈਏ ਸਾਰੀ ਗੱਲ ਉੱਥੇ ਵੀ ਘਰੇ ਵੀਡੀਓ ਦੇ ਵਿੱਚ ਭਾਈ ਜੀ ਮੈਨੂੰ ਰਾਤ ਸੁਣ ਸੁਣ ਕੇ ਅਸੀਂ ਸਾਰੇ ਬੰਦੇ ਬੈਠੇ ਸੀਗੇ ਹਰ ਖੜਦਾ ਸੀ ਬੰਦੇ ਤੇ ਵੀ ਭੈਣ ਜੁੱਦਾ ਤੂੰ ਗਾਲਾਂ ਕੱਢਦਾ ਝੂਠਾ ਹੋ ਕੇ ਸਾਲਾ ਨੂਹਰਾਮ ਕਰਕੇ ਜੇ ਤੂੰ ਸਾਨੂੰ ਗਾਲਾਂ ਕੱਢਦਾ ਜੇ ਜ਼ਰਤ ਹੈਗੀ ਮੇਰੇ ਮੂੰਹ ਤੇ ਆ ਕੇ ਗੱਲ ਗੱਲ ਕਰਨ ਵਾਲੇ ਗਾਲ ਕੱਢ ਹੁਣ ਉਹ ਤੋਂ ਬਾਅਦ ਤੁਹਾਨੂੰ ਇਹ ਸੰਪਰਕ ਕਰਨ ਲੱਗਿਆ ਵੀ ਤੁਸੀਂ ਆਪਣੇ ਨਾਮ ਕੋਆ ਲੋ ਟਰਾਲੀ ਪੀ ਤੁਸੀਂ ਆਓ ਤੇ ਤੁਸੀਂ ਆ ਕੇ ਬਿਆਨ ਦਿਓ ਵੀ ਅਸੀਂ ਵੀਡੀਓ ਕਾਸੀਂ ਬੀਜੀ ਸੀਗੇ ਵੀ ਇਹ ਬੰਦਾ ਸਾਡੇ ਕੋਲ ਹੋਏ ਸੀਗਾ ਇਹ ਨੇੜੇ ਸੀਗਾ ਇਹਨੂੰ ਅਸੀਂ ਫੋਨ ਕੀਤਾ ਇਹ ਬੰਦੇ ਨੇ ਆਪ ਸਟੋਰੀ ਬਣਾ ਕੇ ਸਾਨੂੰ ਦੱਸੀ ਤੁਸੀਂ ਐ ਐ ਕਰੋ ਵੀ ਮੇਰੇ ਗਲੋਂ ਗਲਾਮਾ ਲੈ ਜਾਂਦਾ ਕੋਈ ਇਹ ਵੀ ਹੋਈ ਵੀ ਖਰਚਾ ਫਿਰ ਕੌਣ ਕਰੂ ਉਹ ਤੇ ਕੇਸ ਤੇ ਤਾਂ ਮੈਂ ਤੁਹਾਨੂੰ ਮੈਂ ਦੱਸ ਦਿੰਨਾ ਸਾਰੀ ਗੱਲ ਉਹ ਉਹ ਚ ਉਹ ਗੱਲ ਹੋਈ ਹੈ ਜੀ ਪਰਸੋਂ ਇਹ ਖਰਚੇ ਵਾਲੀ ਜਦੋਂ ਜਦੋਂ ਜਮੀਂ ਡੰਡਾ ਟੈਟ ਹੋ ਗਿਆ ਵੀ ਹੁਣ ਤਾਂ ਪਰਚਾ ਹੋਊਗਾ ਹੀ ਹੋਊਗਾ ਹੂੰ ਫੇਰੇ ਬੰਦਾ ਕਹਿੰਦਾ ਤੂੰ ਪਵਾਲਾ ਮੈਂ ਹੈ ਬਈ ਕਿਹੜੀ ਗੱਲਾਂ ਪਵਾਲਾ ਹੂੰ ਭੈਣ ਤੋਂ ਸਾਡਾ ਕੋਈ ਰੋਲ ਨਹੀਂ ਲੈਣਾ ਨਹੀਂ ਦੇਣਾ ਨਹੀਂ ਕਿਸਾਨ ਦੇ ਪੁੱਤ ਹੋ ਗਏ ਭੈਣ ਤੋਂ ਅਸੀਂ ਇਹੋ ਜਿਹਾ ਕੰਮ ਕਰਾਂਗੇ ਹੂੰ ਕਿੱਢ ਤੁਸੀਂ ਭਰੋ ਚੋਰੀਆਂ ਤੁਸੀਂ ਕਰੋ ਤੇ ਭੈਣ ਤੋਂ ਪਰਚੇ ਅਸੀਂ ਪਵਾਈਏ ਉਹ ਵੀ ਚਲੋ ਹੁਣ ਹੁਣ ਤੁਹਾਨੂੰ ਪੁਲਿਸ ਨੇ ਤਾਂ ਕੋਈ ਫੋਨ ਕੀਤਾ ਇਹਦੇ ਸਬੰਧ ਦੇ ਵਿੱਚ ਸਤਰਾਂ ਨੇ ਥਾਣੇ ਦੇ ਵਿੱਚ ਟਰਾਲੀ ਖੜੀ ਹੈ ਜਿਵੇਂ ਨਾ ਜੀ ਮੈਨੂੰ ਹਜੇ ਤੱਕ ਕੋਈ ਫੋਨ ਨਹੀਂ ਆਇਆ ਅੱਛਾ ਇਧਰ ਕੋਈ ਫੋਨ ਨਹੀਂ ਆ ਇਧਰੋਂ ਤੁਸੀਂ ਗੋਹਾ ਥਾਣੇ ਦੱਸਿਆ ਵੀ ਗੋਹਾ ਥਾਣੇ ਬੁਲਾਇਆਗਾ ਜਾਂ ਗਏ ਹੋ ਨਹੀਂ ਨਹੀਂ ਉਹ ਅਸੀਂ ਗਏ ਰਫਟ ਦੇਣੇ ਆਈ ਉਹ ਮੁੰਡੇ ਦਾ ਵੀ ਆਧਾਰ ਕਾਰਡ ਲਿਆ ਨਾ ਬਾਈ ਜੀ ਕੀ ਪਤਾ ਕੱਲ ਨੂੰ ਕੋਈ ਆਪਦੇ ਸਰਕਲ 'ਚ ਇਹ ਬੰਦੇ ਨੇ ਹੋਰ ਨੂੰ ਟਰਾਲੀ ਪਵਾਦੀ ਹੋਵੇ ਕੋਈ ਹੋਰ ਹੋਰ ਵੀ ਪਵਾ ਹੋਰ ਵੀ ਪਵਾ ਸਰ ਤੇ ਇਹ ਮਨੀ ਨਾਲ ਕੋਈ ਆਧਾਰ ਕਾਰਡ ਮੰਗਾਇਆ ਕੋਈ ਹੋਰ ਕੰਮ ਤਾਂ ਨਹੀਂ ਹੋਈ ਮਨੀ ਨਾਲ ਮਨੀ ਦਾ ਆਧਾਰ ਕਾਰਡ ਭੇਜਿਆ ਹੋਇਆ ਇਹ ਕੋਈ ਪਤਾ ਨਹੀਂ ਜੀ ਜਦੋਂ ਹੁਣ ਮੇਰੀ ਗੱਲ ਸੁਣੋ ਮੇਰਾ ਆਧਾਰ ਕਾਰਡ ਲਾ ਕੇ ਵੀ ਨੂੰ ਮੰਗਿਆ ਹੈ ਤੋ ਵੀ ਨੂੰ ਰੋਲਾ ਪੈਂਦਾ ਹੋ ਸਕਦਾ ਕੋਈ ਚੀਜ਼ ਮਣੀ ਦੀ ਜ ਆਪਣਾ ਐਵੀਡੈਂਸ ਦੇ ਕੋਈ ਮਣੀ ਦੀ ਦੇ ਐਵੀਡੈਂਸ ਦੇ ਕੋਈ ਚੀਜ਼ ਚੱਕੀ ਹੋਵੇ ਕੋਈ ਕੁਝ ਹੋਰ ਵੀ ਵਰਤੋਂ ਹੋ ਸਕਦੀ ਹੈ ਗਲਤ ਵਰਤੋਂ ਜਿਹੜਾ ਟਰਾਲੀ ਵਾਸਤੇ ਕਰ ਸਕਦਾ ਹੋਰ ਵੀ ਗਲਤ ਵਰਤੋਂ ਕਰ ਸਕਦਾ ਕਿਤੇ ਪਹੁੰਚਣਾ ਮੇਰੀ ਗੱਲ ਹੈ ਮੇਰੀ ਅਸੀਂ ਹੁਣ ਇਸ ਆਪਣੇ ਸਾਇਦਿਆਲ ਤੋਂ ਪੰਚਾਇਤ ਆਪਣੇ ਰਿਸ਼ਤੇਦਾਰ ਮਣੀ ਦੇ ਡੈਡੀ ਵਾਪਰ ਕੇ ਸਾਰੇ ਇਸੇ ਕੋਲੋਂ ਹੀ ਆਏ ਨੇ ਨਾ ਵੀ ਜਦੋਂ ਸਾਡੇ ਉਹ ਜਵਾਗ ਨਾਲ ਬੰਦਾ ਕਰ ਗਿਆ ਵੀ ਸਾਡੇ ਇਹ ਬੰਦੇ ਤੋਂ ਵੀ ਆਧਾਰ ਕਾਰਡ ਮੰਗਿਆ ਸਾਨੂੰ ਮੈਂ ਪ੍ਰੂਫ ਭੇਜ ਦਿੰਨਾ ਹੂੰ ਮੇਰੇ ਕੋਲ ਹੈਗੇ ਵੀਰ ਮੈਂ ਮੈਂ ਕੱਲ ਕੱਲ ਵੀ ਗੱਲ ਹੋਈ ਸੀ ਸ਼ਾਮੀ ਤੁਹਾਡੇ ਨਾਲ ਜਤਿੰਦਰ ਜੀ ਨੂਰ ਗੱਲ ਕਰ ਰਹੇ ਆ ਹਾਂਜੀ ਹਾਂਜੀ ਮੈਨੂੰ ਪਤਾ ਹੈ ਹਾਂ ਤੇ ਉਹ ਹੁਣ ਅਸੀਂ ਤਾਂ ਆਏ ਆ ਕਿ ਵੀ ਜਦੋਂ ਬੰਦੇ ਨੇ ਆਪਣੀ ਗੱਲ ਤਾਂ ਨਿਕਲੀ 24 ਨੂੰ ਨਿਕਲੀ 20 ਨੂੰ ਲਿਆ ਮਣੀ ਤੋਂ ਸੋਮਵਾਰ ਨੂੰ ਲਿਆ ਮੰਗ ਤਾਂ ਉੱਦੀ ਰਿਹਾ ਸੀਗਾ ਇਹਨੇ ਇੱਕ ਦਿਨ ਜਾਂ ਦੋ ਦਿਨ ਲੇਟ ਭੇਜੇ ਨੇ ਕਿ ਹੈਗੀ ਤਾਂ ਉਹਦੇ ਕੋਲ ਹੀ ਨੇ ਕੀ ਪਤਾ ਕੋਈ ਚੀਜ਼ ਹੋਰ ਵੀ ਲਈ ਹੋਰ ਵੀ ਲਈ ਹੋਵੇ ਦੀਪਤ ਇਹ ਇਹ ਨਹੀਂ ਕਹਿ ਸਕਦੇ ਵੀ ਇਸੇ ਨੇ ਲਈ ਹੈ ਜਾਂ ਕੋਈ ਆਪਦੇ ਸਰਕਲ ਚ ਕੋਈ ਕੋਈ ਵੀ ਲਾਲੋ ਚੀਜ਼ ਹੈ ਨਾ ਕੋਈ ਵੀ ਟਰਾਲੀ ਕੁਝ ਵੀ ਉਥੋਂ ਚੋਰੀ ਹੋਇਆ ਹੋਵੇ ਵੀ ਕੱਲ ਨੂੰ ਸਾਡੇ ਇਹ ਬੰਦੇ ਨੂੰ ਡਾਲੇ ਹੂੰ ਮਨੀ ਨਾਲ ਗੱਲ ਕਰਾਉਂਗੇ ਥੋੜੀ ਹਾਂ ਹਾਂ ਇਹ ਕੋਲੀਏ ਵੀਰਾ ਮੇਰੇ ਕਰਾ ਦੋ ਕਰਾ ਦੋ ਹੈਲੋ ਮਨੀ ਤੋਂ ਡਾ ਪਿੰਡ ਕਿਹੜਾ ਵੀਰਾ ਮੇਰਾ ਪਿੰਡ ਵੀਰਚੀ ਸੈਦਿਆੜਾ ਸੈਦਿਆੜਾ ਤੋਂ ਆਥੋਂ ਵੀ ਆਧਾਰ ਕਾਰਡ ਮੰਗਿਆ ਕੀ ਕਹਿ ਕੇ ਮੰਗਿਆ ਉਹਨਾਂ ਨੇ ਮੈਨੂੰ ਵੀਰੇ ਜਿਹੜਾ ਆਪਣੇ ਕੰਦੇ ਆ ਸੀ ਨਾ ਤੂੰ ਮੇਰੇ ਨਾਲ ਵੀਰੇ ਦਾ ਰਕੜ ਭੇਜਦੇ ਮੈਂ ਸੀ ਖੇ ਇੱਕ ਵਾਰੀ ਸੀ ਮੈਂ ਬਾਹਰ ਹਮਮ ਮੈਂ ਕਿਹਾ ਯਾਰ ਵੀਰੇ ਮੈਂ ਕਰੇ ਨਹੀਂ ਹੈਗਾ ਬਾਹਰ ਹਮ ਤੇ ਉਹ ਵੀ ਕਰ ਜਾ ਕੇ ਭੇਜਾਂਗਾ ਹਮ ਚਲੋ ਕੁਦਰਤੀ ਮੇਰਾ ਪਟਵਾਲੀ ਲੱਗਿਆ ਕਿ ਹਮ ਹਮ ਕਿ ਮੈਨੂੰ ਕਹਦਾ ਜੀ ਫੋਨ 'ਚ ਹੋਏਗੀ ਫੋਟੋ ਫੋਨ 'ਚ ਵੀ ਹੈ ਨਹੀਂ ਸੀ ਮੇਰੇ ਤੇ ਮੈਂ ਫਿਰ ਤੁਰ ਗਿਆ ਖੇਤ ਫਿਰ ਮੈਨੂੰ ਸ਼ਾਮੀ ਫੋਨ ਆਇਆ ਮੈਨੂੰ ਕਹਿੰਦਾ ਆਧਾਰ ਕਾਰਡ ਭੇਜ ਮੈਂ ਕਿਹਾ ਯਾਰ ਮੈਂ ਹੁਣ ਖੇਤ ਆ ਮੈਂ ਜਾ ਕੇ ਲੱਭ ਕੇ ਫਿਰ ਮੈਂ ਤੈਨੂੰ ਭਾਨਾ ਕੁਦਰਤੀ ਮੇਰਾ ਬਟਵਾਂ ਨਹੀਂ ਲੱਭਿਆ ਮੇਰਾ ਬਟਵਾਂ ਲੱਭਿਆ 22 23 ਤਰੀਕ ਨੂੰ ਉਸ ਦਿਨ ਜਿਹੜਾ ਨੰਬਰ ਲੈਣ ਲਈ ਫੋਨ ਆਇਆ ਉਸ ਦਿਨ ਫਿਰ ਮੈਨੂੰ ਕਹਿੰਦਾ ਤੇਰਾ ਜਹ ਤੂੰ ਘਰੇ ਹੀ ਨਹੀਂ ਪਹੁੰਚਿਆ ਫਿਰ ਮੈਂ ਉਹਦੋਂ ਫੋਟੋਸ ਸੈਂਡ ਕੀਤੀਆਂ ਨੇ 24 ਤਰੀਕ ਨੂੰ ਆਧਾਰ ਕਾਰਡ ਹੁਣ ਦੇਖੋ ਜੀ ਆਪਾਂ ਨੂੰ ਨਹੀਂ ਪਤਾ ਵੀ ਮੇਰੇ ਨਾਲ ਤੈਨੂੰ ਦੱਸਿਆ ਕੁਝ ਤੁਸੀਂ ਪੁੱਛਿਆ ਨਹੀਂ ਤੁਸੀਂ ਪੁੱਛਿਆ ਨਹੀਂ ਮਨੀ ਵੀ ਕਾਦੇ ਲਈ ਚਾਹੀਦਾ ਦਾ ਰਿਕਾਰਡ ਇਹ ਵੀਰੇ ਯਾਰ ਜਦੋਂ ਆਪਾਂ ਨੂੰ ਪਤਾ ਹੀ ਕੋਈ ਨਹੀਂ ਸੀ ਵੀ ਆਪਣੇ ਨਾਲ ਤਾਂ ਆਪਾਂ ਨੂੰ ਇਸ ਗੱਲ ਦਾ ਕੋਈ ਸ਼ੱਕ ਸੀ ਮੈਨੂੰ ਹੀ ਘੋੜੇ ਕਰਕੇ ਲੱਗਦਾ ਸੀ ਵੀ ਘੋੜਾ ਦਿੱਤਾ ਕਈ ਵਾਰੀ ਉੱਥੇ ਲੋੜ ਪੈ ਜਾਂਦੀ ਛੋਡੀ ਗਾਨ ਪਹਿਚਾਨ ਸੀ ਪਹਿਲਾਂ ਇਹਦੇ ਨਾਲ ਨਾ ਹਾਂਜੀ ਹਾਂਜੀ ਜਾਣ ਪਛਾਨ ਇਕੱਠੀ ਵੰਗੂ ਰਹਿੰਦੇ ਸੀ ਭਰਾ ਵੰਗੂ ਇੱਥੇ ਰਹਿੰਦਾ ਸੀ ਮੱਖਣ ਕੋਲ ਹੁੰਦਾ ਸੀ ਤੇ ਮੱਖਣ ਤੇ ਮੇਰੀ ਤਾਂ ਇੱਕੋ ਗੱਲ ਵਰਗਾ ਕੰਮ ਹੈ ਜੀ ਇੱਕੋ ਕੰਮ ਵਰਗਾ ਕਰ ਕੋਈ ਇਹ ਮੰਗ ਕਰਦੇ ਹੁਣ ਤੁਸੀਂ ਸਰਕਾਰ ਤੋਂ ਜਾਂ ਪੁਲਿਸ ਪ੍ਰਸ਼ਾਸਨ ਤੋਂ ਬੰਕ ਤਾਂ ਇਹੀ ਇਹੀ ਪਰਚਾ ਇਹ ਬੰਦੇ ਦੇ ਬਣਦਾ ਹੀ 420 ਦਾ ਹੂੰ ਠੀਕ ਹੈ ਜਾਂਚ ਵੀ ਕਰੀ ਜਾਵੇ ਕਿਉਂਕਿ ਜਿਵੇਂ ਆਧਾਰ ਕਾਰਡ ਦੱਸਿਆ ਤੁਸੀਂ ਮਨੀ ਦਾ ਮੰਗਿਆ ਜਾਂ ਕਿਸੇ ਖਾਲਸੇ ਦਾ ਦੱਸ ਰਹੇ ਤੁਸੀਂ ਉਹਦੇ ਨਾਲ ਵੀ ਇਹਨੇ ਸੰਪਰਕ ਕੀਤਾ ਵੀ ਇਹ ਵੀ ਹੋ ਸਕਦਾ ਹੈ ਇਹੀ ਇਹੀ ਆਪਣਾ ਅਮਰਤਧਾਰੀ ਮੁੰਡਾ ਜਿਹੜਾ ਮੇਰੇ ਕੋਲ ਅੱਛਾ ਅੱਛਾ ਮਨੀ ਮਨੀ ਹੈ ਮਨੀਆ ਠੀਕ ਹੈ ਹਾਂਜੀ ਠੀਕ ਹੈ ਠੀਕ ਹੈ ਇਹਦਾ ਇਹ ਐ ਨਾ ਵੀ ਕੱਲੂ ਕਿਤੇ ਮੇਰੇ ਨਾਂ ਤੇ ਕੋਈ ਚੀਜ਼ ਲਈ ਹੋਵੇ ਠੀਕ ਹੈ ਨਾ ਉਹਦੀ ਪੁਸ਼ਟੀ ਹੋ ਜੇ ਉਹ ਮੇਰੇ ਨਾਂ ਤੇ ਪਰਚਾ ਜਾਂ ਹਾਂ ਠੀਕ ਹੈ ਜੇ ਤਾਂ ਲਖਾਨ ਆਏ ਆ ਵੀ ਮੇਰੇ ਤੋਂ ਆਧਾਰ ਕਾਰਡ ਅਗਲਾ ਲੈ ਗਿਆ ਕੱਲੂ ਹੋ ਸਕਦਾ ਨਿਕਲਾ ਫਿਰ ਮੇਰੇ ਤੇ ਕਾਰਵਾਈ ਹੋਏਗੀ ਹੂੰ ਠੀਕ ਹੈ ਨਾ ਠੀਕ ਹੈ ਠੀਕ ਹੈ ਠੀਕ ਹੈ